ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਗਰਮੀ ਬਹੁਤ ਤੇਜ਼ੀ ਨਾਲ ਵੱਧ ਗਈ ਹੈ, ਪਿੱਛੇ ਕਈ ਬਰਸਾਤਾਂ ਵੀ ਹੋਈਆਂ। ਅੱਜ ਆਪਾਂ ਦੋ ਵਿਸ਼ਿਆਂ ਬਾਰੇ ਗੱਲ ਕਰਾਂਗੇ। ਪਹਿਲਾ ਇਹ ਵੀ ਗਰਮੀਆਂ ਦਾ ਫੀਡ ਫਾਰਮੂਲਾ ਕੀ ਹੋਣਾ ਚਾਹੀਦਾ। ਦੂਜਾ ਹੈਗਾ ਵੀ ਗਰਮੀਆਂ ਦੇ ਵਿੱਚ ਫੈਟ SNF ਜਿਹੜੀ ਹੈਗੀ, ਗ੍ਰੈਵਿਟੀ ਜਿਹੜੀ ਹੈਗੀ, ਉਹਦੀ ਪੂਰਤੀ ਕਿਵੇਂ ਕਰਨੀ ਹੈ। ਦੇਖੋ, ਫੀਡ ਫਾਰਮੂਲੇ 'ਚ ਇਹ ਹੈ ਵੀ ਬਹੁਤ ਸਾਰੇ ਲੋਕ ਹਲੇ ਵੀ ਦੁਬਿਧਾ 'ਚ ਰਹਿੰਦੇ ਆ ਵੀ ਫੀਡ ਫਾਰਮੂਲਾ ਅਸੀਂ ਕਿੱਦਾਂ ਬਣਾਈਏ। ਕੰਮ ਦੀਆਂ ਗੱਲਾਂ ਬੜੀਆਂ ਥੋੜ੍ਹੀਆਂ ਨੇ, ਉਹੀ ਸਮਝਣ ਦੀ ਲੋੜ ਹੈ। ਪਹਿਲੀ ਗੱਲ ਇਹ ਹੈ ਵੀ ਇਸ ਮੌਸਮ ਦੇ ਵਿੱਚ ਜੇ ਅਸੀਂ ਅਨਾਜ ਦੀ ਗੱਲ ਕਰੀਏ ਤਾਂ ਸਾਡੇ ਕੋਲ ਦੋ ਵਧੀਆ ਚੀਜ਼ਾਂ ਹੈਗੀਆਂ। ਪਹਿਲਾ ਹੈਗੀ ਮੱਕੀ, ਦੂਜੀ ਹੈਗੀ ਜੌਂ। 25-30 ਕਿਲੋ ਮੱਕੀ, 10 ਕਿਲੋ ਜੌਂ, ਬਹੁਤ ਵਧੀਆ ਹੋਇਆ, ਬਹੁਤੇ ਚੱਕਰ 'ਚ ਪੈਣ ਦੀ ਲੋੜ ਨਹੀਂ। 15-20 ਲੀਟਰ ਵਾਲੀਆਂ ਮੱਝਾਂ, 25, 30, 35, 40 ਲੀਟਰ ਤੱਕ ਗਾਵਾਂ, ਇਹ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਦੂਜੇ ਨੰਬਰ 'ਤੇ ਹੈਗਾ ਖਲਾਂ। ਖਲਾਂ ਦੀ ਪੂਰਤੀ ਇਸ ਮੌਸਮ 'ਚ ਬਹੁਤ ਜ਼ਰੂਰੀ ਹੈ। ਇਹਦੇ ਵਾਸਤੇ ਦੇਖੋ ਕੀ ਹੈ, ਤਿੰਨ ਖਲਾਂ ਵਰਤਣੀਆਂ ਬਹੁਤ ਜ਼ਰੂਰੀ ਨੇ। ਉਹ 'ਚ ਦੇਖੋ, ਪਹਿਲੀ ਹੈਗੀ, ਸਭ ਤੋਂ ਪਹਿਲੀ ਹੈਗੀ ਸਰ੍ਹੋਂ ਦੀ ਖਲ ਹੈ। ਜਿਹੜੀ ਸਰ੍ਹੋਂ ਦੀ ਖਲ ਹੈ, ਤੁਸੀਂ ਆਪਾਂ ਕਹਿ ਦਿੰਦੇ ਹਾਂ ਵੀ 10 ਤੋਂ 15% ਤੱਕ ਸਰ੍ਹੋਂ ਦੀ ਖਲ ਪਾਉਣੀ ਬਹੁਤ ਜ਼ਰੂਰੀ ਹੈ। 5 ਕਿੱਲੋ ਤੁਸੀਂ ਪਾਪੜੀ ਵੀ ਪਾ ਸਕਦੇ ਹੋ ਅਤੇ 10 ਤੋਂ 15 ਕਿੱਲੋ, ਮਤਲਬ ਕਿ ਟੋਟਲ ਇਹ 35 ਕਿੱਲੋ ਦੇ ਨੇੜੇ ਬਣ ਜਾਣਾ ਸੋਇਆਬੀਨ ਦੀ ਖਲ। ਸੋਇਆਬੀਨ ਦੀ ਖਲ ਜੇ ਤੁਸੀਂ ਘਟਾਉਣੀ ਹੋਵੇ ਤਾਂ ਅਸੀਂ 5 ਕਿੱਲੋ ਜਿਹੜੀ ਹੈਗੀ, ਜਿਹੜੀ ਮਸਟਰਡ ਬਾਈਪਾਸ ਆਉਂਦੀ ਹੈ, ਸਰ੍ਹੋਂ ਦੀ ਖਲ ਬਾਈਪਾਸ ਆਉਂਦੀ ਹੈ, ਉਹ ਵੀ ਪਾ ਸਕਦੇ ਹੋ। ਜੇ ਬਹੁਤ ਵਧੀਆ ਪਸ਼ੂ ਹੈਗੇ ਤੁਹਾਡੇ ਕੋਲੇ ਤਾਂ ਤੁਸੀਂ 5% ਜਿਹੜੀ ਹੈਗੀ 5 ਕਿੱਲੋ ਤੱਕ ਸੋਇਆ ਬਾਈਪਾਸ ਵੀ ਵਰਤ ਸਕਦੇ ਹੋ। ਮੰਨ ਲਓ ਵੀ ਇਸ ਮੌਸਮ ਦੇ ਵਿੱਚ ਤੁਹਾਨੂੰ 35-40% ਤੱਕ ਖਲਾਂ ਪਾਉਣੀਆਂ ਪੈਂਦੀਆਂ, ਉਹਦਾ ਕਾਰਨ ਸਮਝੋ, ਬਹੁਤ ਜ਼ਰੂਰੀ ਹੈ। ਪਹਿਲੀ ਗੱਲ ਤਾਂ ਚਾਰੇ ਜਿਹੜੇ ਸਾਰੇ ਹੁਣ ਚੱਲ ਰਹੇ ਆ, ਉਹ ਸਾਰੇ ਲੋ ਪ੍ਰੋਟੀਨ ਵਾਲੇ, 7-8% ਪ੍ਰੋਟੀਨ ਵਾਲੇ ਚਾਰੇ ਹੈ। ਦੂਜੀ ਗੱਲ ਕੀ ਹੈ, ਇਸ ਮੌਸਮ 'ਚ ਬਹੁਤ ਸਾਰੀਆਂ ਕੰਪਨੀਆਂ ਦੁੱਧ ਦੀ ਪ੍ਰੋਟੀਨ ਟੈਸਟ ਕਰਦੀਆਂ, ਜਿਹੜੀ ਆਮ ਤੌਰ 'ਤੇ 3.5 ਹੁੰਦੀ ਹੈ, ਜੇ ਉਹ 3.4 ਵੀ ਰਹਿ ਜੇ ਤਾਂ ਉਹਦੇ ਨਾਲ ਦੁੱਧ ਦੀ ਕਾਟ ਬਹੁਤ ਲੱਗ ਜਾਂਦੀ ਹੈ। ਸੋ ਅਮਾਈਨੋ ਐਸਿਡ ਜਿਹੜੇ ਹੈਗੇ ਨਾ, ਮਿਥਿਓਨਿਨ, ਲਾਈਸਿਨ, ਇਹਨਾਂ ਦੀ ਪੂਰਤੀ ਵਾਸਤੇ ਤੁਹਾਨੂੰ ਵਧੀਆ ਕੁਆਲਿਟੀ ਦੀ ਸੋਇਆ ਅਤੇ ਵਧੀਆ ਕੁਆਲਿਟੀ ਦੀ ਮੱਕੀ ਇਹ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਮਹਿੰਗੀ ਨਹੀਂ ਪੈਣੀ, ਦੇਖਣ ਨੂੰ ਮਹਿੰਗੀ ਲੱਗਦੀ ਹੈ, ਵਰਤਣ 'ਚ ਸਸਤੀ ਪੈਣੀ ਹੈ, ਕਿਉਂਕਿ ਜਿਹੜਾ ਇਹ ਫਾਰਮੂਲਾ ਇਹਦੇ ਨਾਲ ਤੁਹਾਡੀ FEED ਥੋੜ੍ਹੀ ਜਿਹੀ ਮਹਿੰਗੀ ਬਣੂ ਪਰ ਘੱਟ ਪਊਗੀ। ਉਦੋਂ ਬਾਅਦ ਤੁਸੀਂ ਕੀ ਕਰ ਸਕਦੇ ਹੋ, ਦੇਖੋ ਇਹ 'ਚ ਚੋਕਰ ਪਾ ਸਕਦੇ ਹੋ, 10 ਕਿੱਲੋ ਤੱਕ ਚੋਕਰ ਪਾ ਸਕਦੇ ਹੋ, 5-7 ਕਿੱਲੋ ਜਿਹੜਾ ਹੈਗਾ ਸੋਇਆ ਛਿਲਕਾ ਪਾ ਸਕਦੇ ਹੋ ਜਾਂ ਛੋਲਿਆਂ ਦਾ ਛਿਲਕਾ ਪਾ ਸਕਦੇ ਹੋ। ਇਹ ਤੋਂ ਇਲਾਵਾ 5-7 ਕਿੱਲੋ ਤੱਕ ਸ਼ੀਰਾ ਪਾ ਸਕਦੇ ਹੋ, ਸ਼ੀਰਾ ਵਧੀਆ ਕੁਆਲਿਟੀ ਦਾ ਹੋਵੇ।
ਉਦੋਂ ਬਾਅਦ ਸਾਡੇ ਕੋਲ ਦੇਖੋ ਬਫਰ ਹੈ ਵਧੀਆ, ਘੱਟੋ ਘੱਟ 1.5 ਕਿਲੋ ਬਫਰ ਇਸ ਮੌਸਮ 'ਚ ਜ਼ਰੂਰ ਪਾਓ, ਤੁਹਾਨੂੰ ਕੋਈ ਕੁਛ ਕਹੀ ਜਾਵੇ ਬਹੁਤ ਜ਼ਰੂਰੀ ਹੈ। 1.5 ਤੋਂ 2 ਕਿਲੋ ਵਧੀਆ ਕੁਆਲਿਟੀ ਦਾ ਪ੍ਰੀਮਿਕਸ ਪਾਓ, ਤੁਹਾਡੇ ਨੇੜੇ ਜਿਹੜਾ ਵਧੀਆ ਮਿਲਦਾ। ਜੇ ਤੁਹਾਡੇ ਕੋਲੇ 50 ਤੋਂ ਵੱਧ ਪਸ਼ੂ ਨੇ ਜਾਂ ਵੱਡਾ FARM ਹੈ, ਆਪਣਾ ਪ੍ਰੀਮਿਕਸ ਆਪ ਬਣਵਾਓ, ਵਧੀਆ ਕੁਆਲਿਟੀ ਦਾ, ਆਪਣੇ ਖੁਰਾਕੀ ਮਾਹਰ ਦੀ ਸਲਾਹ ਨਾਲ ਬਣਵਾ ਸਕਦੇ ਹੋ, ਮੇਰੀ ਵੀ ਸਲਾਹ ਲੈ ਸਕਦੇ ਹੋ। ਟੌਕਸਿਨ ਬਾਈਂਡਰ ਹੈ, ਟੌਕਸਿਨ ਬਾਈਂਡਰ ਜਿਹੜਾ ਹੈਗਾ ਘੱਟੋ ਘੱਟ ਅੱਧਾ ਕਿਲੋ ਟੌਕਸਿਨ ਬਾਈਂਡਰ ਤੇ 200-250 ਗ੍ਰਾਮ ਲਾਈਵ ਯੀਸਟ। ਬਾਕੀ ਦੇਖੋ ਜਿਹੜਾ ਹੈਗਾ ਇਸ ਤੋਂ ਇਲਾਵਾ ਜਿਹੜਾ ਹੈਗਾ ਕਾਲਾ ਨਮਕ ਜਿਹੜਾ ਹੈਗਾ ਵਧੀਆ, 1 ਕਿਲੋ ਤੱਕ ਕਾਲਾ ਨਮਕ ਜਿਹੜਾ ਹੈਗਾ, ਇਹ ਚੀਜ਼ਾਂ ਜ਼ਰੂਰ ਪਾਓ। ਇਲੈਕਟ੍ਰੋਲਾਈਟਸ ਦੀ ਘਾਟ ਹੈ ਜਿਹੜੀ ਉਹ ਬਹੁਤ ਤੰਗ ਕਰਦੀ ਹੈ। ਪੋਟਾਸ਼ੀਅਮ ਕਾਰਬੋਨੇਟ ਜਿਹੜਾ ਹੈਗਾ, ਤੁਸੀਂ ਜੇ ਤੁਹਾਡੇ ਕੋਲੇ ਵਧੀਆ ਪਸ਼ੂ ਨੇ ਤਾਂ ਤੁਸੀਂ 1 ਕਿਲੋ ਤੱਕ FEED 'ਚ ਪਾ ਸਕਦੇ ਹੋ ਜਾਂ 100 ਗ੍ਰਾਮ ਹਰੇਕ ਪਸ਼ੂ ਨੂੰ ਐਕਸਟਰਾ ਦੇ ਸਕਦੇ ਹੋ। ਪੋਟਾਸ਼ੀਅਮ ਦੀ ਘਾਟ, ਸੋਡੀਅਮ ਪੋਟਾਸ਼ੀਅਮ ਦੀ ਘਾਟ ਹੈ ਜਿਹੜੀ ਇਸ ਮੌਸਮ 'ਚ ਬਹੁਤ ਤੰਗ ਕਰਦੀ ਹੈ। ਸੋ ਮੋਟੇ-ਮੋਟੇ ਤੌਰ 'ਤੇ ਜਿਹੜਾ ਇਹ ਫਾਰਮੂਲਾ ਤੁਹਾਨੂੰ ਮੈਂ ਦੱਸਿਆ ਬਹੁਤ ਵਧੀਆ, ਅਗਲੇ 6 ਮਹੀਨੇ ਅਕਤੂਬਰ ਤੱਕ ਤੁਹਾਨੂੰ ਇਸ ਫਾਰਮੂਲੇ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ। ਵਧੀਆ ਮੱਝਾਂ ਹੋਣ, ਵਧੀਆ ਗਾਵਾਂ ਹੋਣ, ਜਿਹੜੇ ਗੱਭਣ ਪਸ਼ੂ ਨੇ ਉਹਨਾਂ ਵਾਸਤੇ ਵੀ ਫਾਰਮੂਲਾ ਬਹੁਤ ਵਧੀਆ ਕੰਮ ਕਰੂਗਾ। ਗੱਭਣ ਪਸ਼ੂ ਦੀ ਜ਼ਰੂਰਤ ਬਹੁਤ ਘੱਟ ਜਾਂਦੀ ਹੈ, ਦੁੱਧ ਵੀ ਘੱਟ ਜਾਂਦਾ। ਸੋ ਇਸ ਹਿਸਾਬ ਨਾਲ ਇਹ ਫਾਰਮੂਲਾ ਵਰਤ ਸਕਦੇ ਹੋ। ਸੋ ਦੂਜੀ ਗੱਲ ਕੀ ਹੈ ਜਿਹੜੀ ਬਹੁਤ ਜ਼ਰੂਰੀ ਕੀ ਹੈ ਵੀ ਜਿਹੜੇ ਪਸ਼ੂ ਤੁਹਾਡੇ ਤੰਗ ਕਰ ਰਹੇ ਆ ਇਸ ਵੇਲੇ, ਦੋ ਚੀਜ਼ਾਂ ਧਿਆਨ ਰੱਖੋ। ਪਹਿਲਾਂ ਤਾਂ ਮੱਖੀ ਮੱਛਰ ਹੈ, ਉਹਦੇ ਵਾਸਤੇ ਸਪਰੇਅ ਕਰੋ ਹਰ ਹਫਤੇ 10 ਦਿਨ ਪਿੱਛੋਂ ਚਿਚੜਾਂ ਦੀ ਦਵਾਈ ਦਾ, ਕੋਈ ਵੀ ਦਵਾਈ ਜਿਹੜੀ ਤੁਹਾਡੇ ਮਿਲਦੀ ਹੈ ਵਧੀਆ, 5 ml ਦਵਾਈ ਪਰ ਲੀਟਰ ਜਿਹੜੀ ਫਰਸ਼ 'ਤੇ, ਖੁਰਲੀਆਂ ਦੇ ਆਲੇ ਦੁਆਲੇ ਅਤੇ ਆਪਣੀ ਰੂੜੀ 'ਤੇ ਸਪਰੇਅ ਕਰਨ ਵਾਸਤੇ ਵਰਤੋ। 3 ml ਦਵਾਈ 1 ਲੀਟਰ ਪਾਣੀ 'ਚ ਪਾਉਣੀ ਹੈ ਜੇ ਤੁਸੀਂ ਪਸ਼ੂਆਂ 'ਤੇ ਸਪਰੇਅ ਕਰਨਾ। ਅੱਖਾਂ ਤੋਂ ਬਚਾ ਕੇ ਕੰਨਾਂ ਦੇ ਪਿਛਲੇ ਪਾਸੇ, ਲੱਤਾਂ ਦੇ ਅੰਦਰਲੇ ਪਾਸੇ, ਉੱਥੇ ਸਾਰੇ ਸਪਰੇਅ ਕਰ ਸਕਦੇ ਹੋ। ਉਹ ਤੋਂ ਇਲਾਵਾ ਦੇਖੋ ਮੇਨ ਕੀ ਹੈ ਵੀ ਮੱਖੀਆਂ ਵਾਸਤੇ ਤੁਸੀਂ ਧਿਆਨ ਰੱਖੋ ਵੀ ਗੋਹਾ ਜਿਹੜਾ ਹੈਗਾ ਉਹ ਜਿੰਨਾ ਜ਼ਿਆਦਾ ਦੇਰ ਪਿਆ ਰਹੇਗਾ ਓਨੇ ਮੱਖੀਆਂ ਜ਼ਿਆਦਾ ਰਹਿਣਗੀਆਂ। ਜੇ ਤੁਸੀਂ ਬਫਰ ਨਹੀਂ ਵਰਤ ਰਹੇ, ਤੁਹਾਡੇ ਗੋਹੇ 'ਚ ਅਣਪਚ ਬਹੁਤ ਜ਼ਿਆਦਾ ਆਉਂਦਾ, ਤਾਂ ਵੀ ਤੁਹਾਡੇ ਮੱਖੀਆਂ ਵਧਣਗੀਆਂ। ਜੇ ਮੱਖੀਆਂ ਵਧਣਗੀਆਂ ਤਾਂ ਤੁਹਾਡੇ ਮਸਲੇ ਵਧਣਗੇ। ਸੋ ਮੱਖੀਆਂ ਦਾ ਕੰਟਰੋਲ ਕਰਨ ਵਾਸਤੇ ਪਸ਼ੂ ਦੀ ਹਜ਼ਮ ਹੋਣ ਦੀ ਸ਼ਕਤੀ ਬਹੁਤ ਜ਼ਰੂਰੀ ਹੈ। ਉਹਦੇ ਵਾਸਤੇ ਸਭ ਤੋਂ ਜ਼ਰੂਰੀ ਕੀ ਹੈ, 24 ਘੰਟੇ ਤਾਜ਼ਾ ਠੰਡਾ ਪਾਣੀ ਪਸ਼ੂ ਨੂੰ ਮਿਲਣਾ ਚਾਹੀਦਾ। ਫੈਟ ਗ੍ਰੈਵਿਟੀ ਸਹੀ ਰੱਖਣੀ ਹੈ, ਹਾਜ਼ਮਾ ਸਹੀ ਰੱਖਣਾ ਹੈ, ਭੁੱਖ ਸਹੀ ਰੱਖਣੀ ਹੈ, ਦੁੱਧ ਸਹੀ ਰੱਖਣਾ ਹੈ। ਦੁੱਧ 'ਚ ਵੀ 87% ਪਾਣੀ ਹੁੰਦਾ ਹੈ, 70% ਪਸ਼ੂ ਦੇ ਸਰੀਰ 'ਚ ਵੀ ਪਾਣੀ ਹੁੰਦਾ ਹੈ। 150-200 ਲੀਟਰ ਪਾਣੀ ਪਸ਼ੂ ਨੂੰ ਰੋਜ਼ ਦਾ ਇਸ ਵੇਲੇ ਇੱਕ ਪਸ਼ੂ ਨੂੰ ਚਾਹੀਦਾ। ਇਹ ਤੁਸੀਂ ਦੇਖੋ ਵੀ ਕਿੱਦਾਂ ਪੂਰਤੀ ਕਰਨੀ ਹੈ। ਡਰੰਮ ਲੈ ਲਓ ਵਧੀਆ, ਪਸ਼ੂਆਂ ਦੇ ਵਿਚਾਲੇ ਰੱਖ ਦਿਓ, ਦੋ ਪਸ਼ੂਆਂ ਦੇ ਵਿਚਾਲੇ ਇੱਕ ਡਰੰਮ ਰੱਖ ਦਿਓ। ਜਿਹੜੇ ਨੀਲੇ ਡਰੰਮ ਆਉਂਦੇ ਆ, 300 ਰੁਪਏ ਦਾ ਡਰੰਮ ਆਉਂਦਾ, ਇੱਕ ਦੇ ਦੋ ਬਣ ਜਾਂਦੇ ਆ ਕੱਟ ਕੇ, ਉਹ ਰੱਖ ਦਿਓ। ਖੇਲ ਜਿਹੜੀ ਹੈਗੀ ਪਾਣੀ ਦੀ, ਜੇ ਉਹ 'ਚ ਧੁੱਪ ਪੈਂਦੀ ਹੈ ਤਾਂ ਤੁਹਾਡੇ ਪਸ਼ੂਆਂ 'ਚ ਬਹੁਤ ਸਾਰੀਆਂ ਪ੍ਰੋਬਲਮਾਂ ਆਉਣ ਵਾਲੀਆਂ। ਮੈਸਟਾਈਟਸ ਨਹੀਂ ਜਾਣੀ ਹੈਗੀ, ਜਿੰਨਾ ਮਰਜ਼ੀ ਉਹ ਕਰ ਲਓ, ਉੱਲੀ ਜੰਮ ਜੂਗੀ। ਜਿਹੜੇ ਬੰਦੇ ਕਲੀ ਪਾ ਦਿੰਦੇ ਆ ਖੇਲ ਦੇ ਵਿੱਚ, ਉਹ ਹੋਰ ਵੀ ਨੁਕਸਾਨ ਕਰਦੀ ਹੈ, ਫਾਇਦਾ ਨਹੀਂ ਕਰਦੀ ਹੈਗੀ।
ਸੋ ਇਹ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਬਾਕੀ ਜਿਹੜੇ ਕੋਈ ਪਸ਼ੂ ਤੁਹਾਡੇ ਗਰਮੀ ਮੰਨ ਰਹੇ ਹੈ, ਸਭ ਤੋਂ ਪਹਿਲੀ ਗੱਲ ਡਾਕਟਰਾਂ ਕੋਲੇ ਭੱਜਣ ਦੀ ਬਜਾਏ ਤੁਸੀਂ ਇਹ ਦੇਖੋ ਵੀ ਫੋਗਰ ਸਪ੍ਰਿੰਕਲਰ ਲੱਗੇ ਵੇ ਕਿ ਨਹੀਂ ਲੱਗੇ ਵੇ। ਸਪ੍ਰਿੰਕਲਰ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਲੋੜ ਪੈਂਦੀ ਹੈ। ਜਦੋਂ ਬਰਸਾਤਾਂ ਹੁੰਦੀਆਂ ਉਦੋਂ ਸਪ੍ਰਿੰਕਲਰ ਜ਼ਿਆਦਾ ਕਾਮਯਾਬ ਰਹਿੰਦੇ ਆ। ਫੋਗਰ ਜਿਹੜੇ ਹੁੰਦੇ ਆ ਉਹ ਦੇਖੋ ਹਿਊਮਿਡਿਟੀ ਵਧਾ ਦਿੰਦੇ ਆ। ਜੇ ਅਸੀਂ ਫੋਗਰ ਵਰਤਦੇ ਹਾਂ ਤਾਂ ਪੱਖੇ ਚਲਾਉਣੇ ਜ਼ਰੂਰੀ ਹੈ। ਸਪ੍ਰਿੰਕਲਰ ਦਾ ਕੰਮ ਕੀ ਹੁੰਦਾ? ਸਪ੍ਰਿੰਕਲਰ ਜਿਹ 'ਚੋਂ ਪਾਣੀ ਗਿਰਦਾ ਲਗਾਤਾਰ ਧਾਰ ਬਣ ਕੇ, ਉਹ ਖੁਰਲੀ ਦੇ ਉੱਪਰ ਜਿੱਥੇ ਪਸ਼ੂ ਖਾਂਦੇ ਆ ਉੱਥੇ ਸਪ੍ਰਿੰਕਲਰ ਦਾ ਰੋਲ ਜ਼ਿਆਦਾ ਹੈ। ਸ਼ੈੱਡ 'ਚ ਤੁਹਾਡੇ ਫੋਗਰ ਦਾ ਰੋਲ ਜ਼ਿਆਦਾ ਹੈ, ਪਰ ਤੁਸੀਂ ਇਹ ਧਿਆਨ ਰੱਖਣਾ ਵੀ ਪੱਖੇ ਚੱਲਦੇ ਰਹਿਣੇ ਚਾਹੀਦੇ ਹੈ। ਰਾਤ ਨੂੰ ਪੱਖੇ ਚੱਲਦੇ ਰਹਿਣੇ ਬਹੁਤ ਜ਼ਰੂਰੀ, ਰਾਤ ਨੂੰ ਲਾਈਟਾਂ ਵੀ ਬਹੁਤ ਜ਼ਰੂਰੀਆਂ ਨੇ। ਖੁਰਲੀ ਵੀ ਰਾਤ ਨੂੰ ਭਰੀ ਹੋਣੀ ਚਾਹੀਦੀ ਹੈ ਸਾਡੀ, ਪਾਣੀ ਵੀ ਰਾਤ ਨੂੰ ਵਧੀਆ ਹੋਣਾ ਚਾਹੀਦਾ, ਕਿਉਂਕਿ ਵਧੀਆ FEED ਬਣਾਉਣੀ ਔਖਾ ਕੰਮ ਨਹੀਂ, ਵਧੀਆ ਖਵਾਉਣਾ ਬਹੁਤ ਔਖਾ ਕੰਮ ਹੈ। ਇਸ ਮੌਸਮ 'ਚ ਪਸ਼ੂਆਂ ਵਾਸਤੇ ਪੂਰਾ ਰਾਤ ਦਾ ਖਾਣ ਦਾ ਪ੍ਰਬੰਧ ਕਰਨਾ ਬਹੁਤ ਜ਼ਰੂਰੀ ਹੈ। ਜੇ ਪਸ਼ੂ ਨੇ 1 ਕਿੱਲੋ ਸੁੱਕਾ ਮਾਦਾ ਵੱਧ ਖਾਧਾ ਤਾਂ 2.5-3 ਕਿੱਲੋ ਦੁੱਧ ਬਚ ਜਾਣਾ। ਜੇ ਉਹਨੇ ਕਿੱਲੋ ਘੱਟ ਖਾਧਾ ਤਾਂ ਤੁਹਾਡਾ 3 ਕਿੱਲੋ ਦੁੱਧ ਘੱਟ ਵੀ ਜਾਣਾ। ਵਧੀਆ ਡੇਅਰੀ ਫਾਰਮਾਂ 'ਤੇ ਦੇਖੋ, ਇਸ ਵੇਲੇ ਜੇ ਆਪਾਂ ਮਈ ਦੇ ਮਹੀਨੇ 'ਚ ਲਾਈਏ ਤਾਂ 5-7% ਤੋਂ ਦੁੱਧ ਨਹੀਂ ਘਟਦਾ ਹੈਗਾ ਜ਼ਿਆਦਾ, ਵੱਧ ਤੋਂ ਵੱਧ ਅਗਲੇ ਜੂਨ ਤੱਕ 10% ਚਲਾ ਜਾਂਦਾ। ਪਰ ਲੋਕੀ ਜਿਹੜੇ ਅੱਧੋ ਅੱਧ ਘਟਾ ਲੈਂਦੇ ਹੈ ਅਤੇ ਉਹਨਾਂ ਨੂੰ ਲੱਗਦਾ ਵੀ ਇਹ ਡਾਕਟਰੀ ਮਸਲੇ ਨੇ, ਡਾਕਟਰੀ ਮਸਲੇ ਨਹੀਂ ਹੈਗੇ, ਇਹ ਸਾਰੇ ਖੁਰਾਕ ਅਤੇ ਪ੍ਰਬੰਧਨ ਦੇ ਮਸਲੇ ਹੈ। ਤੁਸੀਂ ਆਪਣੇ ਪਸ਼ੂਆਂ ਨੂੰ ਠੰਡਾ ਨਹੀਂ ਰੱਖ ਰਹੇ ਪ੍ਰੋਪਰ, ਹਵਾ ਠੰਡੀ ਨਹੀਂ ਹੋ ਰਹੀ, ਪੱਖੇ ਨਹੀਂ ਚੱਲ ਰਹੇ। ਇਸ ਜਿੱਥੇ ਛੱਤ ਵਾਲੇ ਪੱਖੇ ਹੈ ਉੱਥੇ ਕਦੇ ਵੀ ਪਸ਼ੂ ਨੇ ਪੂਰਾ ਦੁੱਧ ਨਹੀਂ ਦੇਣਾ ਹੈਗਾ। ਸਾਈਡਾਂ ਵਾਲੇ ਪੱਖੇ ਜਿਹੜੇ ਹੈਗੇ, ਫਰਾਟੇ ਪੱਖੇ ਹੋਣ ਚਾਹੇ ਡੇਅਰੀ ਫੈਨ ਹੋਣ, ਇਹ ਲਵਾਉਣੇ ਬਹੁਤ ਜ਼ਰੂਰੀ ਹੈ। ਬਾਕੀ ਦੇਖੋ ਅਚਾਰ ਦੇ ਵਾਸਤੇ ਆਪਾਂ ਅਗਲੇ ਵਾਰੀ ਵੀਡੀਓ 'ਚ ਅਚਾਰ ਬਾਰੇ ਗੱਲ ਕਰਾਂਗੇ। ਅਚਾਰ ਬਾਰੇ ਬਹੁਤ ਸਾਰੀਆਂ ਗੱਲਾਂ ਨੇ ਕਰਨ ਵਾਲੀਆਂ। ਅਚਾਰ ਵਾਸਤੇ ਮੈਂ ਤੁਹਾਨੂੰ ਇਹੀ ਕਹੂੰਗਾ, ਜਿਹੜੇ ਪੁਰਾਣੇ ਬੰਕਰ ਨੇ, ਟੋਏ ਟੂਏ ਵਾਲਾ ਤਾਂ ਸਮਾਂ ਹੁਣ ਲੰਘ ਗਿਆ। ਬੰਕਰ ਜਿਹੜੇ ਹੈਗੇ ਬਣਾਏ ਵੇ ਤੁਸੀਂ ਵਧੀਆ ਕੰਧਾਂ ਵਾਲੇ, ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜੇ ਪੁਰਾਣੇ ਆ ਫਲੇਮ ਗਨ ਨਾਲ ਸਾੜ ਦਿਓ ਤਾਂ ਕਿ ਉਹਦੇ ਅੰਦਰ ਫੰਗਸ ਨਾ ਲੱਗੇ, ਉੱਲੀ ਨਾ ਲੱਗੇ। ਬੰਕਰਾਂ ਦੇ ਵਿੱਚ ਜਿਹੜੀ ਵਾਟਰ ਪ੍ਰੂਫਿੰਗ ਕਰ ਦਿਓ, ਉਹਦੇ ਵਾਸਤੇ ਬਹੁਤ ਸਾਰੇ ਕੈਮੀਕਲ ਆਉਂਦੇ, ਜਿਵੇਂ ਡਾਕਟਰ ਫਿਕਸਿਟ ਆਉਂਦਾ, ਹੋਰ ਵੀ ਕਈ ਆਉਂਦੇ ਆ, ਉਹਨੂੰ ਸੀਮੈਂਟ 'ਚ ਰਲਾ ਕੇ ਤੁਸੀਂ ਸਪਰੇਅ ਕਰ ਸਕਦੇ। ਉਹਦੇ ਨਾਲ ਬਹੁਤ ਵਧੀਆ ਵਾਟਰ ਪ੍ਰੂਫਿੰਗ ਹੋਣ ਨਾਲ ਬਹੁਤ ਜ਼ਿਆਦਾ ਸਾਈਲੇਜ ਦਾ, ਅਚਾਰ ਦਾ ਜਿਹੜਾ ਨੁਕਸਾਨ ਉਹਨੂੰ ਬਚ ਜਾਂਦਾ। ਅਚਾਰ ਵਾਸਤੇ ਸ਼ੀਟਾਂ ਦਾ ਪ੍ਰਬੰਧ ਕਰ ਲਓ, ਕਲਚਰ ਦਾ ਵਧੀਆ ਪ੍ਰਬੰਧ ਕਰ ਲਓ। ਕਲਚਰ ਹਮੇਸ਼ਾ ਜਿਨ੍ਹਾਂ ਨੇ ਵੀ ਅਚਾਰ ਬਣਾਉਣ ਵਾਸਤੇ ਵਰਤਣਾ, ਮੈਂ ਦੱਸੂੰਗਾ, ਉਹ ਹਮੇਸ਼ਾ ਠੰਡੇ ਪਾਣੀ 'ਚ ਪਾਉਣਾ ਔਰ ਉਹਨੂੰ ਛਾਵੇਂ ਰੱਖਣਾ। ਇਹ ਬੜੀਆਂ ਵੱਡੀਆਂ ਗੱਲਾਂ ਨੇ, ਪਰ ਛੋਟੀਆਂ ਛੋਟੀਆਂ ਗੱਲਾਂ ਨਾਲ ਵੱਡਾ ਨੁਕਸਾਨ ਹੋ ਜਾਂਦਾ। ਬਾਕੀ ਦੇਖੋ ਕੀ ਹੈ, ਅੱਜ ਕੱਲ੍ਹ ਕੋਰਨ ਕਰੈਕਰ ਦੀ ਬਹੁਤ ਗੱਲ ਹੁੰਦੀ ਹੈ। ਜਿਹੜੇ ਮੱਕੀ ਦਾ ਦਾਣਾ ਭੰਨਣ ਵਾਲੀ ਮਸ਼ੀਨਾਂ ਨੇ, ਉਹ ਡੀਜ਼ਲ ਤਾਂ ਵੱਧ ਖਾਂਦੀਆਂ, ਪਰ ਉਹਨਾਂ ਦੀ ਵਰਤੋਂ ਦਾ ਫਾਇਦਾ ਬਹੁਤ ਹੈ। ਮੱਕੀ ਤੁਹਾਡੀ ਸਹੀ ਸਟੇਜ 'ਤੇ ਜੇ ਅਚਾਰ ਪੈ ਗਿਆ, ਜਦੋਂ ਮੱਕੀ ਦੇ ਵਿੱਚ 30-32% ਡਰਾਈ ਮੈਟਰ ਹੋਵੇ, ਮਤਲਬ ਟਾਂਡਾ ਸੁੱਕਾ ਨਾ ਹੋਵੇ, ਅੱਧੇ ਦਾਣੇ 'ਤੇ ਜਿਹੜਾ ਚੰਦਰਮਾ ਬਣਿਆ ਹੋਵੇ। ਅਤੇ ਬੜੀਆਂ ਇਹ ਹੋਣੇ। ਪਾਣੀ ਵੀ ਤੁਸੀਂ ਮੱਕੀ ਦਾ ਉਨੀ ਦਾ ਹੀ ਰੋਕੋ 2 ਦਿਨ 3 ਦਿਨ ਪਹਿਲਾਂ, ਜਿੰਨੀ ਤੁਸੀਂ ਅਗਲੇ ਦਿਨ ਜਿਹਦਾ 2 ਦਿਨਾਂ ਬਾਅਦ 3 ਦਿਨਾਂ ਬਾਅਦ ਅਚਾਰ ਪਾਉਣਾ। ਜੇ ਹੁਣ 4-5 ਦਿਨ ਪਾਣੀ ਦਾ ਆਪਾਂ ਰੋਕ ਲਿਆ ਪਾਣੀ ਮੱਕੀ ਨੂੰ, ਜਿਵੇਂ ਅੱਜ ਧੁੱਪ ਬਹੁਤ ਤੇਜ਼ ਸੀਗੀ, ਤਾਂ ਇੱਕਦਮ ਡਰਾਈ ਮੈਟਰ ਵੱਧ ਜਾਣਾ, ਦਾਣਾ ਪੱਕ ਜਾਣਾ, ਅਤੇ ਉਹਦੇ ਨਾਲ ਕੀ ਹੁੰਦਾ, ਦਾਣਾ ਮੁੜ ਕੇ ਗੋਹੇ 'ਚ ਆਈ ਜਾਣਾ, ਗੋਹੇ 'ਚ ਆਈ ਜਾਣਾ, ਫਿਰ ਸਾਡਾ ਪੈਸੇ ਦਾ ਵੀ ਨੁਕਸਾਨ ਹੈ, ਮੱਖੀਆਂ ਹੋਣਗੀਆਂ ਤਾਂ ਫਿਰ ਸਿਹਤ ਦਾ ਵੀ ਨੁਕਸਾਨ ਹੈ। ਸੋ ਬਾਕੀ ਕਿਤਾਬ ਆਪਣੀ ਵਿਗਿਆਨਕ DAIRY FARMING ਜੀ ਬਹੁਤ ਲੋਕਾਂ ਨੇ ਮੰਗਾਈ ਹੈ, ਬਹੁਤ ਧੰਨਵਾਦ ਸਾਰਿਆਂ ਦਾ। ਮੈਂ ਵਾਰ-ਵਾਰ ਕਹਿਣਾ ਵੀ ਇਹ 450 ਰੁਪਏ ਦੀ ਕਿਤਾਬ ਨਾ 10-15 ਪਸ਼ੂਆਂ ਵਾਲਿਆਂ ਦਾ ਹਰ ਰੋਜ਼ ਦਾ 450 ਰੁਪਏ ਬਚਾ ਸਕਦੀ ਹੈ। ਸੋ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।